Sajjanmedia channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। america ਦੇ ਇਤਿਹਾਸ ਵਿੱਚ ਅੱਜ ਦਾ ਦਿਨ ਜਿਹੜਾ ਹੈ, ਉਹ ਬੜਾ ਇੱਕ ਮਹੱਤਵਪੂਰਨ ਤੇ ਇਤਿਹਾਸਕ ਦਿਨ ਹੋ ਨਿਬੜਿਆ, ਜਿਸ ਦਿਨ ਬਕਾਇਦਾ ਉੱਥੇ ਨਿਊਯਾਰਕ ਦੇ ਅੰਦਰ ਜਿਸ ਮੇਅਰ ਦੀ ਚੋਣ ਨੂੰ ਲੈ ਕੇ ਪਿਛਲੇ ਲਗਭਗ 6-7 ਮਹੀਨੇ ਤੋਂ ਚਰਚਾ ਚੱਲ ਰਹੀ ਸੀ, ਔਰ ਚਰਚਾ ਵੀ ਇਸ ਗੱਲ ਦੀ ਸੀ ਕਿ ਜਿਹੜੀਆਂ ਵੱਡੇ ਵੱਡੇ ਉੱਥੋਂ ਦੇ ਧਨਾਢ ਲੋਕ ਸੀ, ਉੱਥੋਂ ਦਾ ਰਾਸ਼ਟਰਪਤੀ ਸੀ Donald Trump, ਉਹ ਨਹੀਂ ਸੀ ਚਾਹੁੰਦੇ ਕਿ ਉੱਥੇ ਜਿਹੜੇ ਮੇਅਰ ਦੀ ਚੋਣ ਹੈ ਉਹਦੇ ਵਿੱਚ Zohran Mamdani ਨੂੰ ਜਿੱਤ ਮਿਲੇ। ਉਸ ਦੇ ਲਈ ਉਹਨਾਂ ਨੇ ਹਰ ਢੰਗ ਤਰੀਕਾ ਵਰਤਿਆ, ਇੱਥੋਂ ਤੱਕ ਕਿ ਡੈਮੋਕ੍ਰੈਟਿਕ ਪਾਰਟੀ ਦੇ ਅੰਦਰ ਵੀ ਜਿਹੜਾ ਪ੍ਰਾਇਮਰੀ ਦੇ ਵਿੱਚ ਮਮਦਾਨੀ ਤੋਂ ਹਾਰ ਗਿਆ ਸੀਗਾ ਕੈਂਡੀਡੇਟ, ਉਸ ਨੂੰ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਮੈਦਾਨ 'ਚ ਲਿਆਂਦਾ। ਰਿਪਬਲਿਕਨ ਪਾਰਟੀ ਦਾ ਉਮੀਦਵਾਰ ਵੀ ਮੈਦਾਨ 'ਚ ਸੀ, ਔਰ ਉਹ ਸਾਰੇ ਦੇ ਬਾਵਜੂਦ, ਇੰਨੀ ਤਾਕਤ ਲਾਉਣ ਦੇ ਬਾਵਜੂਦ ਮਮਦਾਨੀ ਨੇ ਬਹੁਤ ਵੱਡੀ ਜਿੱਤ ਜਿਹੜੀ ਹੈ ਉੱਥੇ ਨਿਊਯਾਰਕ ਦੇ ਅੰਦਰ ਦਰਜ ਕੀਤੀ ਹੈ। ਨਿਊਯਾਰਕ ਦੁਨੀਆ ਦਾ ਸਭ ਤੋਂ ਅਮੀਰ ਸ਼ਹਿਰਾਂ 'ਚੋਂ ਇੱਕ ਹੈ, ਔਰ ਬਕਾਇਦਾ ਉਸ ਦੀ ਜਿਹੜੀ GDP ਹੈ ਉਹ 2.3 ਟ੍ਰਿਲੀਅਨ ਡਾਲਰ ਦੇ ਕਰੀਬ ਹੈ। ਔਰ ਜਿਸ ਢੰਗ ਦੇ ਨਾਲ ਮਮਦਾਨੀ ਨੇ ਉੱਥੇ ਲੋਕਾਂ ਦਾ ਭਰੋਸਾ ਜਿੱਤਿਆ, ਉਸ ਤੋਂ ਇਹ ਲੱਗਦਾ ਹੈ ਕਿ ਲੋਕ america ਦੇ ਅੰਦਰ ਜਿਹੜੇ trump ਦੀਆਂ ਨੀਤੀਆਂ ਉਸ ਤੋਂ ਦੂਰ ਹਟ ਕੇ ਇੱਕ ਨਵੀਂ ਸੋਚ, ਇੱਕ ਨਵੀਂ ਪਹੁੰਚ, ਇੱਕ ਨਵਾਂ ਜਿਹੜਾ ਸਿਸਟਮ ਹੈ ਉਹ ਸਿਰਜਣ ਵੱਲ ਨੂੰ ਅੱਗੇ ਵਧਣਾ ਚਾਹੁੰਦੇ ਹੈ। ਔਰ ਉਸ ਦੇ ਵਿੱਚ ਉਸ ਨੂੰ ਕਿੰਨਾ ਅੱਗੇ ਹੁਲਾਰਾ ਮਿਲਦਾ ਹੈ ਤੇ ਡੈਮੋਕ੍ਰੈਟਿਕ ਪਾਰਟੀ ਦੇ ਅੰਦਰ ਉਸ ਸੋਚ ਨੂੰ ਹੋਰ ਕਿੰਨੀ ਜਿਹੜੀ ਹੈ ਸਪੋਰਟ ਮਿਲਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇਹ ਜ਼ਰੂਰ ਹੈ ਕਿ ਇਸ ਇਲੈਕਸ਼ਨ ਦੇ ਅੰਦਰ ਪਿਛਲੇ 50 ਸਾਲਾਂ ਦੇ ਵਿੱਚ ਇੰਨੀ ਮੇਅਰ ਦੀ ਚੋਣ ਦੇ ਵਿੱਚ ਇੰਨੀਆਂ ਵੋਟਾਂ ਨਹੀਂ ਪਈਆਂ ਐਡੀ ਵੱਡੀ ਗਿਣਤੀ ਦੇ ਵਿੱਚ, ਜਿੰਨੀ ਵੱਡੀ ਗਿਣਤੀ ਦੇ ਵਿੱਚ ਇਸ ਵਾਰ ਪਈਆਂ। ਲਗਭਗ 2 ਮਿਲੀਅਨ ਤੋਂ ਵੱਧ ਵੋਟਰ ਜਿਹੜੇ ਆ ਉਹਨਾਂ ਨੇ ਆਪਣੇ ਵੋਟ ਦਾ ਇਸਤੇਮਾਲ ਕੀਤਾ, ਔਰ ਮਮਦਾਨੀ ਨੂੰ ਤਾਂ ਬਕਾਇਦਾ ਜਿਹੜੇ 50.4% ਵੋਟ ਜਿਹੜੇ ਆ ਉਹ ਮਿਲੇ ਆ, ਔਰ ਬੜੀ ਸ਼ਾਨਦਾਰ ਜਿੱਤ ਉਹਨੇ ਪ੍ਰਾਪਤ ਕੀਤੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਨਿਊਯਾਰਕ ਵਰਗੇ ਸ਼ਹਿਰ ਦੇ ਅੰਦਰ ਜਿਸ ਤਰ੍ਹਾਂ ਉਸਨੇ ਆਪਣੀ ਸ਼ੁਰੂਆਤ ਕੀਤੀ ਹੈ ਔਰ ਆਪਣੀ ਜਿਹੜੀ ਉਹਦੀ ਪਹਿਲੀ ਭਾਸ਼ਣ ਸੀ ਜਿੱਤ ਤੋਂ ਬਾਅਦ, ਉਸ ਦੇ ਵਿੱਚ ਉਸਨੇ ਨਹਿਰੂ ਦੇ ਜਿਹੜੇ ਸ਼ਬਦ ਸੀ ਉਹਨਾਂ ਨੂੰ ਬਕਾਇਦਾ ਕੋਟ ਕੀਤਾ, ਉਹਨਾਂ ਦਾ ਹਵਾਲਾ ਦਿੱਤਾ ਹੈ, ਔਰ ਜੋ ਕੁਝ ਗੁਜਰਾਤ ਵਿੱਚ ਵਾਪਰਿਆ ਸੀਗਾ ਉਸ ਨੂੰ ਵੀ ਪਹਿਲਾਂ ਉਹਨਾਂ ਨੇ ਆਪਣੇ ਭਾਸ਼ਣਾਂ ਦੇ ਵਿੱਚ ਜਿਸ ਢੰਗ ਨਾਲ ਲਿਆਂਦਾ ਤੇ ਆਪਣੇ ਕਲਚਰ ਨੂੰ, ਆਪਣੀ ਪਹਿਚਾਣ ਨੂੰ ਉਸ ਤਰ੍ਹਾਂ ਹੀ ਕਾਇਮ ਰੱਖਿਆ ਔਰ ਉਸ ਦੇ ਨਾਲ ਉਹ ਅੱਗੇ ਵਧੇ ਹੈ ਆਪਣੀ ਚੋਣ ਮੁਹਿੰਮ ਦੇ ਅੰਦਰ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਆਉਣ ਵਾਲੇ ਸਮੇਂ ਦੇ ਅੰਦਰ america ਦੀ ਰਾਜਨੀਤੀ ਵਿੱਚ ਇਸ ਦੇ ਕੀ ਪ੍ਰਭਾਵ ਪੈਂਦੇ ਆ। ਤੇ ਇਸ ਦੇ ਨਾਲ ਹੀ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਜੋ ਕੁਝ ਇੱਕ ਸਾਲ ਦੇ ਅੰਦਰ ਉੱਥੋਂ ਦੇ ਰਾਸ਼ਟਰਪਤੀ Donald Trump ਵੱਲੋਂ ਕੀਤਾ ਗਿਆ, ਉਸ ਦਾ ਲੋਕਾਂ ਦੇ ਅੰਦਰ ਕਿਸ ਤਰ੍ਹਾਂ ਦਾ ਪ੍ਰਤੀਕਰਮ ਹੈ। ਵਰਜੀਨੀਆ ਵਿੱਚ ਵੀ ਜਿਹੜੀ ਚੋਣ ਹੋਈ ਹੈ, ਉੱਥੇ ਵਿੱਚ ਵੀ ਜਿਹੜੇ ਲੈਫਟੀਨੈਂਟ ਗਵਰਨਰ ਡੈਮੋਕ੍ਰੈਟਿਕ ਪਾਰਟੀ ਦਾ ਜਿੱਤਿਆ। ਇਸ ਤਰ੍ਹਾਂ ਨਿਊ ਜਰਸੀ ਜਿਹੜੀ ਚੋਣ ਹੋਈ ਹੈ, ਉੱਥੇ ਵੀ ਡੈਮੋਕ੍ਰੈਟਿਕ ਪਾਰਟੀ ਦਾ ਜਿਹੜਾ ਗਵਰਨਰ ਹੈ, ਉਹ ਨੇ ਜਿੱਤ ਦਰਜ ਕੀਤੀ ਹੈ। ਇਸ ਤੋਂ ਲੱਗਦਾ ਹੈ ਕਿ ਜਿਹੜੀ ਇੱਕ ਨਵੀਂ ਜਿਹੜੀ ਸੋਚ ਹੈ, ਉੱਥੇ america ਦੇ ਅੰਦਰ ਉੱਭਰ ਰਹੀ ਹੈ। ਤਾਂ ਇਹ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਕੈਨੇਡਾ ਦੇ ਉੱਘੇ ਐਡਵੋਕੇਟ, ਵਾਤਾਵਰਨ ਪ੍ਰੇਮੀ, ਉੱਘੇ ਸੋਸ਼ਲ ਐਕਟਿਵਿਸਟ ਤੇ ਡੈਮੋਕ੍ਰੇਸੀ ਦੇ ਬੜੇ ਵੱਡੇ ਸਮਰਥਕ, ਤੇ ਕਿਤੇ ਵੀ ਜੇ ਡੈਮੋਕ੍ਰੇਸੀ 'ਚ ਕੋਈ ਵਿਗਾੜ ਆਉਂਦੇ ਆ ਤੇ ਉਸ ਨੂੰ ਕਿਸ ਢੰਗ ਨਾਲ ਅੱਗੇ ਲੈ ਕੇ ਜਾਣ ਲਈ ਉਸ ਦੇ ਵਿੱਚ ਕੀ ਕੀ ਖਾਮੀਆਂ ਨੂੰ ਦੂਰ ਕਰਨ ਦੀ ਲੋੜ ਹੈ, ਉਸ ਤੇ ਉਹ ਲਗਾਤਾਰ ਆਪਣੇ ਵਿਚਾਰ ਵੀ ਦਿੰਦੇ ਰਹਿੰਦੇ ਆ। ਔਰ ਕਲਾਈਮੇਟ ਦੇ ਬਾਰੇ ਤਾਂ ਉਹ ਹਰ ਹਫਤੇ ਆਪਣਾ ਇੱਕ ਜਿਹੜਾ ਪ੍ਰੋਗਰਾਮ ਵੀ ਕਰਦੇ ਆ, ਜਿਹੜਾ ਫੇਸਬੁੱਕ ਤੇ ਤੁਸੀਂ ਦੇਖ ਸਕਦੇ ਹੋ। ਤਾਂ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਜਿਹੜੀ ਉੱਥੇ ਤਬਦੀਲੀ ਉੱਥੇ ਵਾਪਰੀ ਹੈ HARMINDER DHILLON ਹੋਣਾਂ ਤੋਂ, ਕਿ ਉਹ ਉਸ ਨੂੰ ਕਿਸ ਤਰ੍ਹਾਂ ਦੇਖਦੇ ਆ ਤੇ ਉਹ ਉਸ ਦੇ ਬਾਰੇ ਕੀ ਸੋਚਦੇ ਆ। ਉਹਨਾਂ ਤੋਂ ਅਸੀਂ ਇਸ ਬਾਰੇ ਜਾਣਕਾਰੀ ਲਵਾਂਗੇ। ਢਿੱਲੋਂ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜਿੰਦਲ ਸਾਹਿਬ।
ਇਹ ਢਿੱਲੋਂ ਜੀ, ਕਿਸ ਤਰ੍ਹਾਂ ਲੱਗਦਾ ਜਿਹੜੀ ਮਮਦਾਨੀ ਦੀ ਉੱਥੇ ਮੇਅਰ ਵਜੋਂ ਚੋਣ ਹੈ, ਭਾਵੇਂ ਕਿ ਮੇਅਰ ਦੀ ਚੋਣ ਓਡੀ ਵੱਡੀ ਨਹੀਂ ਹੁੰਦੀ, ਪਰ america ਦੇ ਅੰਦਰ ਤੇ ਦੁਨੀਆ ਭਰ ਦੇ ਅੰਦਰ ਉੱਥੇ ਜਿਸ ਢੰਗ ਦੇ ਨਾਲ ਲੋਕਾਂ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਸੀ ਕਿ ਇੱਕ ਮੁਸਲਮਾਨ ਭਾਈਚਾਰੇ ਚੋਂ ਔਰ ਇੱਕ ਭਾਰਤੀ ਮੂਲ ਦਾ ਵਿਅਕਤੀ, ਔਰ ਜਿਸ ਢੰਗ ਦੇ ਨਾਲ ਉਸਨੇ ਜਿੱਤ ਦਰਜ ਕੀਤੀ ਹੈ, ਜਿਨ੍ਹਾਂ ਗੱਲਾਂ ਨੂੰ ਲੈ ਕੇ, ਉੱਥੇ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਬਿਲਕੁਲ। ਮਮਦਾਨੀ ਦੀ ਜਿੱਤ ਬੜੀ ਵੱਡੀ ਗੱਲ ਹੈ। ਇਸ ਵੇਲੇ ਦੁਨੀਆ ਦੀਆਂ ਦੋ ਸਭ ਤੋਂ ਵੱਡੀਆਂ ਫਾਈਨੈਂਸ਼ੀਅਲ ਕੈਪੀਟਲਸ ਲੰਡਨ ਤੇ ਨਿਊਯਾਰਕ ਨੇ, ਤੇ ਦੋਨਾਂ ਦੇ ਮੇਅਰ ਜਿਹੜੇ ਨੇ ਉਹ ਯੰਗ ਮੁਸਲਿਮਸ ਨੇ, ਤੇ ਦੋਨਾਂ ਦਾ ਹੀ ਆਪਣੇ India ਤੇ ਪਾਕਿਸਤਾਨ ਦੇ ਨਾਲ ਸਿੱਧਾ ਰਿਸ਼ਤਾ। ਸੋ ਇਹ ਭਾਵੇਂ ਉਹ ਸ਼ਹਿਰ ਦੇ ਮੇਅਰ ਨੇ, ਪਰ ਇਹਨਾਂ ਦੇ ਇੱਥੇ ਮੇਅਰ ਦੀਆਂ ਜਿਹੜੀਆਂ ਪਾਵਰਸ ਕਾਫੀ ਵੱਡੀਆਂ ਹੁੰਦੀਆਂ ਨੇ, ਬਜਟ ਬਹੁਤ ਵੱਡੇ ਹੁੰਦੇ ਨੇ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਮਮਦਾਨੀ ਦੀ, ਉਹ ਇਹ ਹੈ ਕਿ ਉਹ 34 ਸਾਲ ਦੀ ਉਮਰ ਹੈ ਤੇ ਉਹਦੇ ਖਿਲਾਫ ਜੋ ਵੀ ਅਮਰੀਕਾ ਦਾ ਕਰੋੜਪਤੀ, ਅਰਬਪਤੀ, ਜਿਹੜਾ ਬੰਦਾ ਵੀ ਨਫ਼ਰਤ ਕਰਦਾ ਹੈ ਇਮੀਗ੍ਰੈਂਟਾਂ ਨੂੰ, ਟਰੰਪ ਨੇ ਸਾਰਿਆਂ ਨੂੰ ਲਾਈਨ 'ਚ ਖੜੇ ਕਰਕੇ ਉਹਨਾਂ ਨੇ 25 ਮਿਲੀਅਨ ਡਾਲਰ ਉਹਦੇ ਖਿਲਾਫ ਐਡਾਂ ਤੇ ਖਰਚਿਆ ਤੇ ਫਿਰ ਵੀ ਉਹ ਜਿੱਤ ਗਿਆ। ਜੇ ਉਹ ਏਡੀ ਵੱਡੀ ਮੁਖਾਲਫਤ ਨਾ ਤੋਂ ਵੀ ਵੱਡੇ ਫਰਕ ਨਾ ਸੀਗਾ। ਤੇ ਇਹ ਅਮਰੀਕਾ ਦੀ ਡੈਮੋਕ੍ਰੇਸੀ ਲਈ ਤੇ ਦੁਨੀਆ ਭਰ ਦੀ ਜਿਹੜੀ ਡੈਮੋਕ੍ਰੇਸੀ ਹੈ ਤੇ ਜਿਹੜੀ ਸਾਡੀ ਹਿਊਮਨ ਰਾਈਟਸ ਨੇ, ਉਹਨਾਂ ਲਈ ਅੱਜ ਬੜਾ ਅੱਛਾ ਵਧੀਆ ਦਿਨ ਹੈ।
ਤੇ ਢਿੱਲੋਂ ਜੀ, ਇਹ ਜੋ ਕੁਛ ਜਿਸ ਢੰਗ ਦੇ ਨਾਲ ਉਹਨੇ ਜਿੱਤ ਦਰਜ ਕੀਤੀ ਹੈ, ਤਾਂ ਉਸ ਦਾ ਕਿੰਨਾ ਕੁ ਅਸਰ ਪਏਗਾ ਉੱਥੇ ਨਿਊਯਾਰਕ ਦੀ ਜਿਹੜੀ ਲਾਈਫ ਹੈ ਉਸ ਦੇ ਉੱਤੇ ਤੇ ਸਮੁੱਚੇ ਤੌਰ ਤੇ america ਦੀ ਰਾਜਨੀਤੀ ਵਿੱਚ?
ਬਿਲਕੁਲ, ਦੇਖੋ ਜੰਡੂ ਸਾਹਿਬ, ਕਈ ਵਾਰੀ ਹੈ ਨਾ ਲੋਕ ਭੁੱਲ ਜਾਂਦੇ ਨੇ ਕਿ ਪੋਲਿਟਿਕਸ ਦਾ ਮਤਲਬ ਸਿਰਫ ਦਫ਼ਤਰ ਤੇ ਕਬਜ਼ਾ ਨਹੀਂ ਹੈ, ਪ੍ਰਧਾਨ ਮੰਤਰੀ ਬਣਨਾ, ਰਾਸ਼ਟਰਪਤੀ ਨਹੀਂ ਹੈ ਜਾਂ ਮੇਅਰ ਬਣਨਾ ਨਹੀਂ ਹੈ। ਇਹ ਉਹਦਾ ਮਕਸਦ ਹੈ ਬਣ ਕੇ ਤੁਸੀਂ ਲੋਕਾਂ ਦੀ ਲਾਈਫ ਨੂੰ, ਜ਼ਿੰਦਗੀ ਨੂੰ ਵਧੀਆ ਕਿੰਨਾ ਕਰ ਸਕਦੇ ਹੋ। ਸੋ ਉਹਦਾ ਜਿਹੜੇ ਸਾਰੇ ਦੇ ਸਾਰੇ ਸਲੋਗਨਸ ਨੇ, ਉਹ ਹੈ ਜਿਵੇਂ ਕਿ ਉਹ ਜਿਹੜੀ ਉੱਥੋਂ ਦੀ ਬੱਸਾਂ ਦੀ ਸਫ਼ਰ ਹੈ ਉਹਨੂੰ ਮੁਫਤ ਕਰਨਾ ਚਾਹੁੰਦਾ ਹੈ। ਫਿਰ ਜਿਹੜੇ ਲੋਕਾਂ ਕੋਲ ਚਾਈਲਡ ਕੇਅਰ ਹੈ, ਜਿਹੜੇ ਬੱਚੇ ਕੰਮ ਕਰਦੇ ਨੇ, ਛੋਟੇ ਬੱਚੇ ਨੇ, ਇੱਥੇ ਚਾਈਲਡ ਕੇਅਰ ਬਹੁਤ ਮਹਿੰਗੀ ਹੁੰਦੀ ਹੈ, ਤੁਹਾਡੀ ਤਨਖਾਹ ਤੋਂ ਬਰਾਬਰ ਹੋ ਜਾਂਦੀ ਹੈ, ਤੇ ਉਹਨੂੰ ਉਹ ਫ੍ਰੀ ਕਰਨਾ ਚਾਹੁੰਦਾ ਹੈ। ਤੇ ਇੱਦਾਂ ਜਿਹੜਾ ਸਾਡਾ ਹਾਊਸਿੰਗ ਦਾ ਕ੍ਰਾਈਸਿਸ ਹੈ ਵੀ ਇੱਥੇ ਘਰ ਇੰਨੇ ਮਹਿੰਗੇ ਹੋ ਗਏ ਕਿਉਂਕਿ ਜਿਹੜੀ ਲੌਬੀ ਘਰਾਂ ਦੀ ਹੈ ਉਹ ਨਵੇਂ ਘਰ ਬਣਨ ਨਹੀਂ ਦਿੰਦੇ ਤਾਂ ਕਿ ਪੁਰਾਣੇ ਘਰਾਂ ਦੀ ਜਿਹੜੀ ਕੀਮਤ ਉੱਪਰ ਜਾਂਦੀ ਰਹੇ। ਸੋ ਇਹਦਾ ਬੜਾ ਪ੍ਰੋਫਾਊਂਡ ਫਰਕ ਪਏਗਾ। ਪਹਿਲੀ ਗੱਲ ਤਾਂ ਇਹ ਜਿਹੜੇ ਹੋਰ ਪ੍ਰੋਗਰੈਸਿਵ ਲੋਕ ਨੇ ਡੈਮੋਕ੍ਰੈਟਿਕ ਪਾਰਟੀ ਦੇ ਅੰਦਰ ਜਾਂ ਇਵਨ ਕੈਨੇਡਾ 'ਚ ਲਿਬਰਲ ਪਾਰਟੀ ਦੇ ਅੰਦਰ, ਉਹਨਾਂ ਨੂੰ ਇੱਕ ਮੋਰਲ ਬੂਸਟ ਮਿਲੇਗਾ। ਤੇ ਜਿਹੜੀ ਦੂਸਰੀ ਗੱਲ ਹੈ, ਕਿਉਂਕਿ ਨਿਊਯਾਰਕ ਬਹੁਤ ਵੱਡਾ america ਦੇ ਵਿੱਚ ਵੀ ਤੇ ਦੁਨੀਆ ਦੇ ਵਿੱਚ ਵੀ, ਸੋ ਜੋ ਵੀ ਉੱਥੇ ਪਾਲਿਸੀਆਂ ਦੇ ਐਕਸਪੈਰੀਮੈਂਟ ਹੋਣਗੇ ਉਹਦਾ ਅਸਰ ਦੂਰ ਦੂਰ ਤੱਕ ਜਾਏਗਾ। ਮੈਂ ਜਦੋਂ ਪਹਿਲਾਂ ਕਹਿ ਰਿਹਾ ਸੀ ਵੀ ਇਕੱਲੇ ਇੱਥੋਂ ਦੇ ਕਰੋੜਪਤੀ ਨਹੀਂ ਖੜੇ, ਜਿਹੜੇ ਇੰਡੀਆ ਦੇ ਟੀਵੀ ਚੈਨਲ ਨੇ ਬੀਜੇਪੀ ਦੇ ਸਰਕਾਰ ਦੇ ਹੱਕ 'ਚ, ਐਨਡੀਟੀਵੀ ਵਾਲੇ, ਜਿੰਨਾ ਜ਼ਹਿਰ ਉਹ ਉਗਲ ਰਹੇ ਸੀ ਮਮਦਾਨੀ ਦੇ ਖਿਲਾਫ ਜਿਹੜੇ ਉਹਨਾਂ ਦੇ ਨੇ, ਉਹ ਤੁਹਾਨੂੰ ਸੁਣ ਕੇ ਹੈਰਾਨੀ ਹੁੰਦੀ ਹੈ ਵੀ ਨਿਊਯਾਰਕ ਦੇ ਮੇਅਰ ਦੇ ਵਿੱਚ ਇੰਡੀਆ ਦੇ ਲੋਕਾਂ ਨੂੰ ਜਾਂ ਇੰਡੀਆ ਦੇ ਚੈਨਲਸ ਨੂੰ ਇੰਨਾ ਜ਼ਿਆਦਾ ਬੋਲਣ ਦੀ ਕੀ ਲੋੜ ਪੈ ਗਈ। ਸੋ ਇਹ ਬੜੀ ਵੱਡੀ ਇਤਿਹਾਸਕ ਜਿੱਤ ਹੈ।
ਤੇ ਇਹਦੇ ਵਿੱਚ ਨਾਲ ਹੀ ਅਸੀਂ ਦੇਖਦੇ ਹਾਂ ਕਿ ਜਿਸ ਢੰਗ ਦੇ ਨਾਲ ਇੱਕ ਸਾਲ ਪਹਿਲਾਂ Donald Trump ਹੋਣਾਂ ਨੂੰ ਬਕਾਇਦਾ ਲੋਕਾਂ ਨੇ ਉੱਥੇ ਬੜੇ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਜਿਤਾਇਆ, ਔਰ ਖਾਸ ਕਰਕੇ ਨਿਊਯਾਰਕ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਨਿਊਯਾਰਕ ਦੇ ਵਿੱਚ ਵੀ ਉਹਨਾਂ ਨੂੰ ਜਿਹੜੀ ਉਹਨਾਂ ਦੀ ਪਹਿਲੀ ਟਰਮ ਸੀ ਉਸ ਤੋਂ ਵੱਧ ਵੋਟ, 36% ਤੋਂ ਵੱਧ ਵੋਟ ਜਿਹੜੀ ਉਹਨਾਂ ਨੇ ਨਿਊਯਾਰਕ 'ਚੋਂ ਹਾਸਲ ਕੀਤੇ। ਪਰ ਐਡੀ ਜਲਦੀ ਉਹਨਾਂ ਦਾ ਜਿਹੜਾ ਉਹ ਗ੍ਰਾਫ ਸੀਗਾ ਉਹ ਥੱਲੇ ਗਿਆ ਕਿ ਉਹ ਜਿਹੜੇ ਸਾਰੀ ਮੁਹਿੰਮ ਵਿੱਚ ਮਮਦਾਨੀ ਦੀ ਇੰਨਾ ਪੈਸਾ ਖਰਚਣ ਦੇ ਬਾਵਜੂਦ ਵੀ ਉਹਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲਿਆ, ਕਿਉਂਕਿ ਨਿਊਯਾਰਕ ਹੀ ਜਿਹੜਾ ਉੱਥੇ ਹੀ ਉਹਨਾਂ ਦਾ ਘਰ ਹੈ trump ਹੋਣਾਂ ਦਾ, ਉੱਥੇ ਹੀ ਉਹਨਾਂ ਦੇ ਸਾਰੀ ਜਿਹੜੀਆਂ ਵੱਡੀਆਂ ਪ੍ਰਾਪਰਟੀ ਹੈ, ਹੋਟਲ ਨੇ, ਉਹ ਸਾਰਾ ਕੁਝ ਉੱਥੇ ਹੈ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਇਹ ਉਹਨਾਂ ਲਈ ਬੜੀ ਵੱਡੀ ਜਿਹੜੀ ਝਟਕਾ ਨਹੀਂ ਉਹਨਾਂ ਨੂੰ ਲੱਗਿਆ, ਵੱਡੀ ਸੱਟ ਨਹੀਂ ਪਈ ਉਹਨਾਂ ਨੂੰ?
ਨਹੀਂ, ਦੇਖੋ ਸੱਟ ਤਾਂ ਪਏਗੀ, ਪਰ ਮੇਰੇ ਖਿਆਲ ਗਲਤ ਹੈ ਇਹ ਤਾਂ। ਆਪਾਂ ਇਹ ਜਿਹੜੀ trump ਦੀ ਜਿੱਤ ਸੀ ਉਹਨੂੰ ਵੱਡੀ ਗਿਣਤੀ ਵੋਟਾਂ ਨਹੀਂ ਪਈਆਂ। ਇਨਫੈਕਟ trump ਤੇ ਉਤੋਂ ਹਾਰਨ ਵਾਲੇ ਦਾ ਜਿਹੜਾ ਮਾਰਜਨ ਹੈ,
ਨਹੀਂ, ਮੈਂ ਨਿਊਯਾਰਕ ਦੀ ਗੱਲ ਕੀਤੀ, ਮੈਂ ਢਿੱਲੋਂ ਨਿਊਯਾਰਕ ਦੀ ਗੱਲ ਕੀਤੀ ਜੀ।
ਹਾਂ, ਬਹੁਤ ਘੱਟ ਪੱਧਰ ਤੇ, ਮਤਲਬ ਇਦੂੰ ਛੋਟੇ ਮਾਰਜਨ ਨਾਲ ਕੋਈ ਰਾਸ਼ਟਰਪਤੀ ਨਹੀਂ ਬਣਿਆ ਜਿੰਨੇ ਨਾਲ ਉਹ ਬਣਿਆ, ਸੋ ਬਹੁਤ ਹੀ ਘੱਟ ਹੈ। ਉਹਦੇ ਵਿੱਚ ਮੇਨ ਜਿਹੜਾ ਕੰਮ ਸੀ, ਜਦੋਂ ਬਾਈਡਨ ਦਾ ਚੋਣ ਲੜਨਾ, ਫਿਰ ਉਹਦੀ ਜਿਹੜੀ ਸਿਹਤ ਦਾ ਥੱਲੇ ਜਾਣਾ ਤੇ ਮੁੜ ਕੇ ਉਹਨੂੰ ਲੁਕੋ ਕੇ ਰੱਖਣਾ, ਉਹ ਲੋਕਾਂ ਨੂੰ ਗੁੱਸਾ ਸੀ ਉਹਦੇ ਉੱਤੇ, ਤੇ ਕਮਲਾ ਹੈਰਿਸ ਵੱਲੋਂ ਕੋਈ ਖਾਸ ਨਵੀਂ ਵਿਜ਼ਨ ਨਾ ਦੇਣੀ। ਸੋ ਬਿਲਕੁਲ ਤੁਹਾਡੀ ਗੱਲ ਠੀਕ ਹੈ, ਇਹਦੇ ਨਾਲ ਜਿਹੜੀਆਂ ਦੁਨੀਆ ਭਰ 'ਚ ਲੱਗ ਰਿਹਾ ਸੀ ਵੀ ਹੁਣ ਤਾਂ trump ਦੀ ਜੈ ਜੈਕਾਰ ਹੈ, ਸਿਰਫ america ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ, ਸਾਰੇ ਕੰਟਰੀਜ਼ 'ਚ, ਇਹ ਤੁਹਾਨੂੰ ਉਹਦੇ ਨਾਲ ਝਟਕਾ ਮਿਲਦਾ ਕਿ ਨਹੀਂ, ਜਿਹੜੇ ਲੋਕ ਨੇ ਹਾਲੇ ਵੀ ਉਹਨਾਂ ਨੂੰ ਜਿਹੜੇ ਮੁੱਦੇ ਅਪੀਲ ਕਰਦੇ ਆ ਉਹ ਨਫ਼ਰਤ ਦੇ ਮੁੱਦੇ ਨਹੀਂ, ਕਿਉਂਕਿ trump ਦਾ ਸਾਰੇ ਦਾ ਸਾਰਾ ਦਾਰੋਮਦਾਰ ਜਿਹੜਾ ਉਹ ਨਫ਼ਰਤ ਤੇ ਆਧਾਰਿਤ ਹੈ। ਜਿਸ ਦਿਨ ਉਹਨੇ ਪਹਿਲੀ ਵਾਰੀ 16 ਦੇ ਵਿੱਚ ਐਲਾਨ ਕੀਤਾ ਸੀ, ਉਸ ਦਿਨ ਵੀ ਪਹਿਲਾਂ ਜਿਹੜੇ ਸ਼ਬਦ ਬੋਲੇ ਸੀ ਉਹਨੇ ਨਫ਼ਰਤ ਵਾਲੇ ਸ਼ਬਦ ਬੋਲੇ ਸੀ। ਸੋ ਠੀਕ ਹੈ, ਜਦੋਂ ਲੋਕ ਰਿਸੈਸ਼ਨ 'ਚ ਜਾਂਦੇ ਨੇ, ਹੋਰ ਨੇ, ਉਹ ਕਈਆਂ ਨੂੰ ਉਹ ਮਨ ਨੂੰ ਭਾਉਂਦੇ ਨੇ, ਪਰ ਅਲਟੀਮੇਟਲੀ ਤਾਂ ਹਰੇਕ ਬੰਦੇ ਨੂੰ ਇਹ ਵੇਖਣਾ ਪੈਂਦਾ ਕਿ ਮੈਨੂੰ ਖਾਣ ਨੂੰ ਰੋਟੀ ਪਾਣੀ ਮਿਲ ਰਿਹਾ, ਬੱਚਿਆਂ ਦੇ ਲਈ ਸਕੂਲ ਹੈ, ਸੜਕਾਂ ਸਾਫ਼ ਨੇ, ਸ਼ਹਿਰ ਚੱਲ ਰਿਹਾ। ਸੋ ਜਿਹੜੀ ਇਹ ਡੈਮੋਕ੍ਰੈਟਿਕ ਪਾਰਟੀ ਦੀ ਜਿੱਤ ਹੈ ਜਾਂ ਮਮਦਾਨੀ ਦੀ ਜਿੱਤ ਹੈ, ਇਹ ਅਸਲ 'ਚ ਜਿਹੜੀ ਪ੍ਰੋਗਰੈਸਿਵ ਵਿਜ਼ਨ ਹੈ ਬਈ ਲੋਕ ਸਰਕਾਰ ਦਾ ਤੇ ਲੋਕ ਲੀਡਰਾਂ ਦਾ ਮਕਸਦ ਹੈ ਸਾਡੀ ਸੁਸਾਇਟੀ ਨੂੰ, ਸਮਾਜ ਨੂੰ ਤੇ ਲੋਕਾਂ ਨੂੰ ਹੋਰ ਉਹਨਾਂ ਦੀ ਜ਼ਿੰਦਗੀ ਨੂੰ ਵਧੀਆ ਬਣਾਉਣਾ, ਤੇ ਉਸ ਵਿਜ਼ਨ ਦੀ ਜਿੱਤ ਹੈ।
ਤੇ ਵੈਸੇ ਵੀ ਢਿੱਲੋਂ ਜੀ, ਅਸੀਂ ਦੇਖਦੇ ਹਾਂ ਕਿ ਇਕੱਲਾ ਇੱਥੇ ਹੀ ਨਹੀਂ, ਹੁਣ ਜਿਸ ਢੰਗ ਦੇ ਨਾਲ ਵਰਜੀਨੀਆ ਦੇ ਵਿੱਚ ਵੀ ਲੈਫਟੀਨੈਂਟ ਗਵਰਨਰ ਵੀ ਜਿਹੜਾ ਡੈਮੋਕ੍ਰੈਟਿਕ ਪਾਰਟੀ ਦਾ ਜਿੱਤਿਆ, ਨਿਊ ਜਰਸੀ 'ਚ ਵੀ ਗਵਰਨਰ ਡੈਮੋਕ੍ਰੈਟਿਕ ਪਾਰਟੀ ਦਾ ਜਿੱਤਿਆ, ਤੇ ਇਹਦੇ ਤੋਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਅਗਲੇ ਸਾਲ ਵੀ ਸੈਨੇਟ ਦੀਆਂ ਜਾਂ ਹਾਊਸ ਦੀਆਂ ਚੋਣਾਂ ਹੋਣੀਆਂ, ਉਹਦੇ ਤੇ ਕਿੰਨਾ ਕੁ ਅਸਰ ਦੇਖਦੇ ਹੋ ਇਹਦਾ?
ਬਿਲਕੁਲ ਬੜਾ ਅਸਰ ਪਏਗਾ ਜੀ। ਇਨਫੈਕਟ ਇਹ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਉਹ ਸਾਰੀਆਂ ਜਿੱਤ ਜਾਣਗੇ, ਕਿਉਂਕਿ ਉਹ ਜਿਹੜੀਆਂ ਸਟੇਟਾਂ ਨੇ ਉਹ ਕਾਫੀ ਸੋਲਿਡਲੀ ਰਿਪਬਲਿਕਨ ਨੇ। ਪਰ ਜਿਹੜੀ ਤੁਸੀਂ ਵਰਜੀਨੀਆ ਦੀ ਗੱਲ ਕੀਤੀ ਆ, ਉੱਥੇ ਗਵਰਨਰ ਵੀ ਤੇ ਲੈਫਟੀਨੈਂਟ ਗਵਰਨਰ ਵੀ ਤੇ ਅਟਾਰਨੀ ਜਨਰਲ ਵੀ, ਤਿੰਨੋਂ ਜਿਹੜੇ ਸੀਗੇ ਉਹ ਰਿਪਬਲਿਕਨ ਪਾਰਟੀ ਦੇ ਸੀ, ਤੇ ਉਹ ਪੂਰਾ trump ਦੇ ਨਾਲ ਸਾਥ ਦੇ ਰਹੇ ਸੀ, ਕੇਸ ਫਾਈਲ ਕਰ ਰਹੇ ਸੀ, ਵੋਟਾਂ ਨੂੰ ਪਾਉਣਾ ਹੋਰ ਮੁਸ਼ਕਲ ਕਰ ਰਹੇ ਸੀ, ਜਿਹੜੀਆਂ ਟੈਰਿਫ ਲੱਗੀਆਂ ਉਹਦੇ ਨਾਲ ਉਹਦੇ ਖੜੇ ਸੀ। ਤੇ ਉਹ ਤਿੰਨੇ ਦੇ ਤਿੰਨੇ ਜਿਹੜੇ ਦਫ਼ਤਰ ਨੇ, ਚੋਟੀ ਦੇ ਦਫ਼ਤਰ ਨੇ, ਅਹੁਦੇ ਨੇ ਉਹ ਸਟੇਟ ਦੇ, ਉਹ ਸਾਰੇ ਦੇ ਸਾਰੇ ਡੈਮੋਕ੍ਰੇਟ ਜਿੱਤ ਗਏ। ਔਰ ਜਿੱਤੇ ਹੀ ਨਹੀਂ, ਉਹ ਏਡੀ ਵੱਡੇ ਮਾਰਜਨ ਨਾਲ ਜਿੱਤੇ ਕਿ ਲੋਕਾਂ ਨੂੰ ਹੈਰਾਨੀ ਹੋ ਰਹੀ ਹੈ। ਤੇ ਤੁਸੀਂ ਜਿਵੇਂ ਕਿਹਾ ਵੀ ਲੈਫਟੀਨੈਂਟ ਗਵਰਨਰ ਜਿਹੜੀ ਆ ਗਜ਼ਾਲਾ ਹਾਸ਼ਮੀ, ਉਹ ਇੰਡੀਆ ਦੀ ਜੰਮੀ ਹੋਈ ਹੈ, ਤੇ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਇੱਥੋਂ ਦੀ ਰਿਪਬਲਿਕਨ ਪਾਰਟੀ ਦੇ ਵਿੱਚ ਵੀ ਵਿਵੇਕ ਰਾਮਾਸਵਾਮੀ ਵਰਗੇ ਨੇ, ਪਰ ਜਿਨ੍ਹਾਂ ਦਾ ਨਿਰੋਲ ਮਕਸਦ ਜਿਹੜਾ ਨਫ਼ਰਤ ਫੈਲਾ ਕੇ ਆਪਣੇ ਲੋਕਾਂ ਦੇ ਖਿਲਾਫ, ਉਹ ਖੁਦ ਆਪ ਉਹਦਾ ਰੰਗ ਕਾਲਾ, ਉਹ ਸਾਡੇ ਵਰਗਾ ਲੱਗਦਾ ਹੈ, ਇੰਡੀਆ ਦੇ ਉਹਦੇ ਪੇਰੈਂਟਸ ਨੇ, ਪਰ ਉਹ ਐਂਟੀ ਇੰਡੀਅਨ ਨਫ਼ਰਤ ਨੂੰ ਬਣਾ ਕੇ ਆਪਣੇ ਜਿਹੜੇ ਪੈਸੇ ਕਮਾਉਣੇ ਨੇ, ਰਿਸ਼ਵਤਖੋਰੀ ਕਰਨੀ ਹੈ, ਪਰ ਉਹਦੇ ਨਾਲ ਨਾਲ ਜਿਹੜੀ ਸਾਡੀ ਕਮਿਊਨਿਟੀ ਦੇ ਵਿੱਚ ਸਿਆਣੇ, ਸੁਲਝੇ, ਪ੍ਰੋਗਰੈਸਿਵ ਲੀਡਰ ਨੇ, ਉਹ ਕਿਵੇਂ ਜਿੱਤ ਰਹੇ ਨੇ। ਜਿਹੜੀ ਗਜ਼ਾਲਾ ਦੀ ਜਿੱਤ ਹੈ, ਉਹ ਆਪਣੇ ਆਪ 'ਚ ਬੜੀ ਵੱਡੀ ਹੈ। ਇਹ ਪਹਿਲੀ ਵਾਰ ਹੋਇਆ ਕਿ ਅਮਰੀਕਾ ਦੇ ਵਿੱਚ ਕੋਈ ਵੀ ਜਿਹੜਾ ਸਟੇਟ ਲੈਵਲ ਦਾ ਆਫਿਸ ਹੈ, ਕਿਸੇ ਵੀ ਸਟੇਟ ਦੇ ਵਿੱਚ ਕੋਈ ਮੁਸਲਮ ਜਿੱਤਿਆ ਹੋਵੇ, ਔਰ ਉਹ ਵੀ ਇੱਕ ਮੁਸਲਮ ਔਰਤ। ਤੇ ਕਿਉਂਕਿ ਜਿਹੜਾ ਮੁਸਲਮ ਪਾਪੂਲੇਸ਼ਨ ਦਾ ਮਸਲਾ ਇੰਡੀਆ 'ਚ ਤਾਂ ਹਮੇਸ਼ਾ ਹੀ ਉਹ ਗਰਮ ਹੁੰਦਾ, ਹੁਣ ਬਿਹਾਰ 'ਚ ਚੋਣਾਂ ਨੇ, ਉੱਥੇ ਵਰਤਿਆ ਜਾ ਰਿਹਾ। ਤੇ ਇਹ ਤੁਸੀਂ ਵੇਖੋ ਵੀ ਇਸ ਵੇਲੇ ਬਾਕੀ ਦੁਨੀਆ ਦੇ ਵਿੱਚ ਕੀ ਹੋ ਰਿਹਾ।
ਤਾਂ ਉਹਦੇ 'ਚ ਢਿੱਲੋਂ ਜੀ, ਅਸੀਂ ਇਹ ਵੀ ਦੇਖਦੇ ਹਾਂ ਕਿ ਜਿਹੜੇ ਮਮਦਾਨੀ ਵੱਲੋਂ ਲਗਾਤਾਰ ਜੋ modi ਦੀ ਅਪਰੋਚ ਹੈ ਜਾਂ ਗੁਜਰਾਤ ਦੇ ਵਿੱਚ ਜੋ ਕੁਝ ਉਸ ਦੇ ਵੱਲੋਂ ਕੀਤਾ ਗਿਆ, ਉਸ ਦਾ ਉਹ ਡਟ ਕੇ ਵਿਰੋਧ ਕਰਦਾ ਰਿਹਾ। ਇੱਥੋਂ ਤੱਕ ਕਿ ਉਹਨੂੰ ਇੱਕ ਵਾਰੀ ਜਿਹੜਾ ਪੱਤਰਕਾਰਾਂ ਨੇ ਇਹ ਵੀ ਪੁੱਛਿਆ ਮਮਦਾਨੀ ਨੂੰ ਕਿ ਜੇ ਨਰਿੰਦਰ modi ਹੋਣੀ ਇੱਥੇ ਆਉਣ ਤਾਂ ਤੁਸੀਂ ਉਹਨਾਂ ਨਾਲ ਬੈਠ ਕੇ ਸਾਂਝੀ ਪ੍ਰੈਸ ਕਾਨਫਰੰਸ ਵੀ ਕਰੋਗੇ? ਤਾਂ ਉਹਨਾਂ ਨੇ ਇਸ ਨੂੰ ਸਪਸ਼ਟ ਤੌਰ ਤੇ ਨਾ ਕਰਤਾ ਕਿ ਇਹ ਹੋ ਹੀ ਨਹੀਂ ਸਕਦਾ। ਪਰ ਇਹ ਸਾਰੇ ਨੂੰ ਲੈ ਕੇ ਜਿਸ ਢੰਗ ਦੇ ਨਾਲ ਮਮਦਾਨੀ ਦੇ ਉੱਪਰ ਵੀ ਭਾਰਤੀ ਮੀਡੀਆ 'ਚ ਤੁਸੀਂ ਗੱਲ ਕੀਤੀ ਹੈ ਔਰ ਉੱਥੇ ਵੀ ਜਿਹੜੇ ਲੋਕ ਸੀਗੇ ਜਿਹੜੇ ਇਸ ਤਰ੍ਹਾਂ ਦੀ ਸੋਚ ਵਾਲੇ ਸੀ, ਉਹਨਾਂ ਨੇ ਵੀ ਮਮਦਾਨੀ ਦੇ ਉੱਤੇ ਜਿਸ ਢੰਗ ਦੇ ਦੋਸ਼ ਲਾਏ ਔਰ ਨਫ਼ਰਤ ਫੈਲਾਉਣ ਦੇ ਦੋਸ਼ ਲਾਏ ਕਿ ਉਹ ਇੱਕ ਮੁਹੰਮਡਨ ਹੈ ਤੇ ਉਹ ਇੱਥੇ ਜੇ ਬਣਦਾ ਤਾਂ ਉੱਥੇ ਨਿਊਯਾਰਕ 'ਚ ਕਿਸ ਤਰ੍ਹਾਂ ਦੀ ਹਾਲਤ ਪੈਦਾ ਹੋ ਸਕਦੀ, ਇਸ ਤਰ੍ਹਾਂ ਦੀਆਂ ਗੱਲਾਂ ਵੀ ਉਹਨਾਂ ਕੀਤੀਆਂ। ਪਰ ਉਹ ਸਾਰੇ ਕੁਝ ਨੂੰ ਪਾਸੇ ਰੱਖ ਕੇ ਨਿਊਯਾਰਕ ਦੇ ਜਿਹੜੇ ਵਾਸੀ ਸੀ, ਉਹਨਾਂ ਨੇ ਉਹ ਸਾਰੇ ਨੂੰ ਅੱਖੋਂ ਪਰੋਖੇ ਕੀਤਾ ਔਰ ਬਕਾਇਦਾ ਮਮਦਾਨੀ ਦੇ ਹੱਕ 'ਚ ਉਹਨਾਂ ਨੇ ਫਤਵਾ ਦਿੱਤਾ। ਔਰ ਇਹ ਫਤਵਾ ਜਿਹੜਾ ਹੈ, ਇਹ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਝ ਜਿਸ ਤਰ੍ਹਾਂ modi ਦੇ ਖਿਲਾਫ ਵੀ ਉਸਨੇ ਜਿਹੜੀਆਂ ਗੱਲਾਂ ਕੀਤੀਆਂ, ਇਹ ਉਸ ਦੇ ਖਿਲਾਫ ਵੀ ਹੈ?
ਇਹਨਾਂ ਨੂੰ ਇਸ ਪੱਧਰ ਤੱਕ ਲਿਜਾਣਾ ਸ਼ਾਇਦ ਗਲਤ ਹੋਵੇ। ਜਿਹੜਾ ਨਿਊਯਾਰਕ 'ਚ ਵੋਟ ਪਾ ਰਿਹਾ ਬੰਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾ ਦੁਨੀਆ 'ਚ ਬਾਕੀ ਕੀ ਹੋ ਰਿਹਾ, ਪਰ ਉਹ ਮਮਦਾਨੀ ਦੇ ਆਪਣੇ ਵਿਜ਼ਨ ਬਾਰੇ ਜ਼ਰੂਰ ਤੁਹਾਨੂੰ ਕੁਝ ਦੱਸਦਾ। ਤੇ ਇਹ ਜਿਹੜੀ ਹੋਰ ਵੱਡੀ ਜਿਹੜੀ ਤੁਸੀਂ ਗੱਲ ਹੈ, ਉਹ ਇਹ ਸੀ ਕਿ ਜਿਹੜਾ ਸਾਊਥ ਦੇ ਵਿੱਚ ਇੱਥੇ ਸਭ ਤੋਂ ਜ਼ਿਆਦਾ ਇਹਨਾਂ ਦਾ ਬੇਸ ਹੈ ਰਿਪਬਲਿਕਨ ਪਾਰਟੀ ਦਾ, ਉਹਨਾਂ ਦੀ ਜਿਹੜੀ ਸਟੇਟ ਜਾਰਜੀਆ, ਉੱਥੇ ਉਹਨਾਂ ਦੇ ਇੱਕ ਯੂਟਿਲਿਟੀ ਕਮਿਸ਼ਨ, ਜਿਹੜਾ ਉਹ ਕਮਿਸ਼ਨ ਜਿਹੜਾ ਕਿ ਬਿਜਲੀ ਦੇ ਤੇ ਗੈਸ ਦੇ ਰੇਟ ਫਿਕਸ ਕਰਦਾ, ਉਹਦੀਆਂ ਵੀ ਚੋਣਾਂ ਹੋਈਆਂ। ਉਹ ਕੋਈ ਜ਼ਿਆਦਾ ਵੱਡਾ ਅਹੁਦਾ ਨਹੀਂ ਹੁੰਦਾ, ਪਰ ਪੂਰੀ ਸਟੇਟ ਦਾ ਹੁੰਦਾ। ਉਹਨਾਂ ਦੇ ਕੋਲ ਬੜੀ ਅਥਾਰਟੀ ਹੁੰਦੀ ਆ ਬਈ ਉਹਨੂੰ ਜਿਹੜੀ ਰੀਨਿਊਏਬਲ ਐਨਰਜੀ ਲਿਆਉਣੀ ਆ, ਸੋਲਰ ਤੇ ਵਿੰਡ ਲਾਉਣੀ ਆ। ਉਹਦੇ ਵਿੱਚ ਤਿੰਨ ਜਿਹੜੇ ਸੀ ਡੈਮੋਕ੍ਰੈਟ ਜਿੱਤੇ ਔਰ ਪੂਰੀ ਸਟੇਟ ਤੋਂ ਜਿੱਤੇ ਔਰ ਏਡੇ ਵੱਡੇ ਮਾਰਜਨ ਨਾਲ ਜਿੱਤੇ ਕਿ ਅੱਜ ਤੱਕ ਉੱਥੇ ਕਦੀ ਹੋਇਆ ਹੀ ਨਹੀਂ ਪਿਛਲੇ 40 ਸਾਲ 'ਚ। ਸੋ ਪਿਛਲੇ 20 ਸਾਲ 'ਚ ਉਹਨਾਂ ਨੇ ਕੋਈ ਸਟੇਟ ਲੈਵਲ ਦਾ ਅਹੁਦਾ ਨਹੀਂ ਸੀ ਜਿੱਤਿਆ। ਸੋ ਇਹ ਜਿਹੜੀ trump ਦੇ, ਦੇਖੋ trump ਨਾ, trump ਦਾ ਜਿਹੜਾ ਹੈਗਾ ਦੋ ਹੀ ਗੱਲਾਂ ਨੇ, ਨਫ਼ਰਤ ਫੈਲਾਓ ਤੇ ਲੁੱਟੋ, ਬਸ। ਬਾਕੀ ਗੱਲਾਂ ਸਾਰੀਆਂ ਮੁਖੌਟੇ ਨੇ। ਸੋ ਜਿਹੜੀਆਂ ਇਹ ਸਾਊਥ, ਜੇ ਡੈਮੋਕ੍ਰੇਟ ਨੇ ਜਿੱਤਣਾ ਤੇ ਉਹਨਾਂ ਨੂੰ ਜਾਰਜੀਆ ਵਰਗੀਆਂ ਸਟੇਟਾਂ ਦੇ ਵਿੱਚ ਜਿੱਤਣਾ ਪੈਣਾ। ਜਿਹੜਾ ਫਲੋਰੀਡਾ ਦਾ ਸਭ ਤੋਂ ਵੱਡਾ ਸ਼ਹਿਰ ਹੈ ਮਿਆਮੀ, ਉਹਦੇ 'ਚ ਪਿਛਲੇ ਮੇਰੇ ਖਿਆਲ 35 ਸਾਲ ਤੋਂ ਕਦੇ ਡੈਮੋਕ੍ਰੈਟਿਕ ਮੇਅਰ ਜਿੱਤਿਆ ਨਹੀਂ। ਤੇ ਹੁਣ ਉੱਥੇ ਜਿਹੜੀਆਂ ਚੋਣਾਂ ਹੋਈਆਂ, ਉਹ 'ਚ ਪਹਿਲੇ ਤਿੰਨ ਜਿਹੜੇ ਨੇ, ਉਹਨਾਂ 'ਚ ਤਿੰਨਾਂ 'ਚੋਂ ਪਹਿਲੇ ਨੰਬਰ ਤੇ ਤੀਜੇ ਨੰਬਰ ਤੇ ਡੈਮੋਕ੍ਰੈਟਸ ਨੇ। ਤੇ ਹੁਣ ਜਦੋਂ ਉਹਦੀ ਫਾਈਨਲ ਚੋਣ ਹੋਏਗੀ ਤੇ ਉਹਦੇ ਵਿੱਚ ਉਹ ਡੈਮੋਕ੍ਰੈਟ ਜਿੱਤ ਜਾਏਗਾ। ਸੋ ਜਿਹੜੀ ਕਿ ਬਹੁਤ ਵੱਡੀ ਸ਼ਿਫਟ ਹੈ, ਕਿਉਂਕਿ america ਦੇ ਵਿੱਚ ਨਫ਼ਰਤ ਦਾ ਜਿਹੜਾ ਇਹ ਆਈਡੀਓਲੋਜੀ ਹੈ, ਉਹਦੀ ਸ਼ੁਰੂਆਤ ਫਲੋਰੀਡਾ ਤੋਂ ਹੁੰਦੀ ਹੈ।
ਤੇ ਢਿੱਲੋਂ ਜੀ, ਜਿਹੜਾ ਤੁਸੀਂ ਇਹ ਸਾਰਾ ਜਿਹੜੀਆਂ ਗੱਲਾਂ ਕੀਤੀਆਂ, ਜਿਹੜੀ ਸਾਰੀ ਗਿਣਤੀ ਕੀਤੀ ਹੈ ਜਿੱਥੇ ਜਿੱਥੇ ਡੈਮੋਕ੍ਰੇਟ ਜਿੱਤੇ ਆ, ਤਾਂ ਉਸ ਤੋਂ ਲੱਗਦਾ ਹੈ ਕਿ ਜਿਹੜੇ ਲੋਕ ਨੇ ਉਹ ਜੋ ਕੁਛ trump ਹੋਣਾਂ ਨੇ ਹੁਣ ਤੱਕ ਨੀਤੀਆਂ ਅਪਣਾਈਆਂ ਜਾਂ ਜਿਹੜੀ ਉਹਨਾਂ ਦੀ ਪਹੁੰਚ ਸੀ, ਸੋਚ ਸੀ, ਜਿਸ ਢੰਗ ਨਾਲ ਉਹ ਦੇਸ਼ ਨੂੰ ਚਲਾਉਣਾ ਚਾਹੁੰਦੇ ਸੀ ਔਰ ਜਿਸ ਤਰ੍ਹਾਂ ਐਗਜ਼ੈਕਟਿਵ ਆਰਡਰ ਨਾਲ ਚਲਾਉਣਾ ਚਾਹੁੰਦੇ ਸੀ, ਜਿਹੜੇ ਕਿ ਆਮ ਤੌਰ ਤੇ ਅਦਾਲਤਾਂ ਵਿੱਚ ਜਾ ਕੇ ਉਹ ਉੱਥੇ ਉਹਨਾਂ ਤੇ ਸਟੇ ਵੀ ਲੱਗੇ, ਤਾਂ ਉਹਨਾਂ ਨੂੰ ਰੱਦ ਕੀਤਾ ਗਿਆ ਲੋਕਾਂ ਨੇ ਉੱਥੇ। ਜਿਵੇਂ ਹੁਣ ਤੁਸੀਂ ਵਰਜੀਨੀਆ ਦੀ ਗੱਲ ਕੀਤੀ ਹੈ, ਨਿਊ ਜਰਸੀ ਦੀ ਗੱਲ ਕੀਤੀ ਹੈ, ਫਲੋਰੀਡਾ ਦੀ ਗੱਲ ਕੀਤੀ ਹੈ, ਵੱਖ-ਵੱਖ ਥਾਵਾਂ ਤੇ ਜਿਹੜੀ ਇਹ ਲੋਕਾਂ ਦਾ ਪ੍ਰਤੀਕਰਮ ਹੈ ਉਹਦੀਆਂ ਨੀਤੀਆਂ ਦੇ ਖਿਲਾਫ।
ਬਿਲਕੁਲ, ਕੋਈ ਦੋ ਰਾਵਾਂ ਨਹੀਂ। ਭਾਵੇਂ ਕਿ trump ਦਾ ਨਾਮ ਬੈਲਟ ਤੇ ਨਹੀਂ ਸੀ ਲਿਖਿਆ ਹੋਇਆ, ਪਰ ਨਿਊਯਾਰਕ ਤੋਂ ਲੈ ਕੇ ਫਲੋਰੀਡਾ ਤੱਕ ਹਰ ਥਾਂ ਤੇ ਡੈਮੋਕ੍ਰੈਟਸ ਨੇ ਰਿਪਬਲਿਕਨ ਕੈਂਡੀਡੇਟ ਸੀ ਉਹਨਾਂ ਨੂੰ trump ਨਾਲ ਜੋੜਿਆ, trump ਦੀਆਂ ਨੀਤੀਆਂ ਦੀ ਗੱਲ ਕੀਤੀ। ਸੋ ਉਹ ਬਿਲਕੁਲ ਤੇ ਬਿਲਕੁਲ ਉਹਦੇ ਨਾਲ ਜਿਹੜੇ ਰਿਪਬਲਿਕਨ ਡਰੇ ਹੋਏ ਨੇ, ਕਿਉਂਕਿ ਜੇ ਅਗਲੇ ਸਾਲ ਜਿਹੜੀਆਂ ਮਿਡ ਟਰਮ ਚੋਣਾਂ ਕਹਿੰਦੇ ਨੇ, ਸਾਲ ਤੱਕ ਹੋਣੀਆਂ ਅਗਲੇ ਨਵੰਬਰ ਦੇ ਵਿੱਚ, ਜੇ ਉਹਦੇ ਵਿੱਚ ਉਹ ਕਾਂਗਰਸ ਲੂਜ਼ ਕਰ ਜਾਂਦੇ ਆ ਜਾਂ ਸੈਨੇਟ ਦੇ ਵਿੱਚ ਵੀ ਉਹਨਾਂ ਦੇ ਦੋ ਸੀਟਾਂ ਲੂਜ਼ ਹੋ ਜਾਂਦੀਆਂ ਨੇ, ਤੇ ਫਿਰ trump ਦਾ ਜਿਹੜਾ ਏਜੰਡਾ ਉੱਥੇ ਹੀ ਖੜ ਜਾਏਗਾ। ਉਸ ਤੋਂ ਬਾਅਦ ਉਹ ਜਿਹੜਾ ਉਹਨੇ ਹਫੜਾ ਦਫੜੀ ਮਚਾਈ ਹੋਈ ਆ, ਉਹ ਬੰਦ ਹੋ ਜਾਏਗੀ।
ਤੇ ਢਿੱਲੋਂ ਜੀ, ਆਪਣਾ ਸਮਾਂ ਵੀ ਸਮਾਪਤੀ ਵੱਲ ਵਧ ਰਿਹਾ, ਤਾਂ ਜੇ ਕੋਈ ਤੁਸੀਂ ਹੋਰ ਇਹਦੇ ਤੇ ਓਵਰਆਲ ਕੋਈ ਟਿੱਪਣੀ ਹੋਰ ਹੋਵੇ ਤੁਹਾਡੀ ਤੇ।
ਹਾਂ, ਮੈਂ ਇਹੀ ਕਹਿਣਾ ਚਾਹਾਂਗਾ, ਇੱਕ ਤਾਂ ਨਾ ਦੂਰੋਂ ਬੈਠ ਕੇ, ਖਾਸ ਕਰਕੇ ਜਿਹੜੇ ਇੰਡੀਆ 'ਚ ਲੋਕ ਰਹਿੰਦੇ ਨੇ, ਉਹਨਾਂ ਨੂੰ america ਦੇ ਬਾਰੇ ਬੜੇ ਭੁਲੇਖੇ ਨੇ। ਇੱਕ ਤਾਂ ਇੱਥੇ ਜਿਹੜਾ ਪ੍ਰੈਜ਼ੀਡੈਂਟ ਆ, ਬੜੀ ਪਾਵਰਫੁਲ ਪੋਜੀਸ਼ਨ ਹੈ ਉਹਦੀ, ਪਰ ਜਿਹੜੀਆਂ ਉਹਨਾਂ ਦੀਆਂ ਅੰਦਰਲੀਆਂ ਨੀਤੀਆਂ ਨੇ, ਉਹਨਾਂ ਵਿੱਚ ਇੱਥੋਂ ਦੇ ਸਟੇਟ ਲੈਵਲ ਤੇ ਸ਼ਹਿਰ ਦੇ ਲੈਵਲ ਤੇ ਬਹੁਤ ਜ਼ਿਆਦਾ ਪਾਵਰਸ ਨੇ। ਦੂਜੀ ਗੱਲ, ਤੁਹਾਨੂੰ ਬਾਹਰ ਬੈਠ ਕੇ ਲੱਗਦਾ ਕਿ trump ਹੀ trump ਹੋਈ ਹੋਈ ਹੈ, ਤਾਂ ਇੰਡੀਆ ਦੀ ਸਰਕਾਰ ਵੀ ਉਹਦੇ ਪਿੱਛੇ ਪਿੱਛੇ ਤੁਰੀ ਫਿਰਦੀ ਸੀ, ਉਹਦੀ ਪੂਜਾ ਕਰ ਰਹੇ ਸੀ ਲੋਕ। ਪਰ ਜਿਹੜੇ america ਦੇ ਲੋਕ ਨੇ, ਉਹਨਾਂ ਦੇ ਵਿੱਚ ਬੜੀ ਵਿਜ਼ਨ ਹੈ ਤੇ ਉਹਨਾਂ ਨੇ ਜੇ ਆਪਣੇ ਕੰਟਰੀ ਨੂੰ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਬਣਾਇਆ, ਉਹ ਲੋਕਾਂ ਨੇ ਬਣਾਇਆ, ਨਾ ਕਿ ਲੀਡਰਾਂ ਨੇ। ਤੇ ਤੀਜੀ ਗੱਲ ਜਿਹੜੀ ਹੈ, ਉਹ ਮੈਂ ਇਹਨੂੰ ਡੈਮੋਕ੍ਰੇਸੀ ਨਾਲ ਜੋੜਨੀ ਚਾਹੁੰਦਾ। ਜੇ ਤੁਹਾਡੇ ਕੰਟਰੀ ਦੇ ਵਿੱਚ ਡੈਮੋਕ੍ਰੇਸੀ ਸਟਰੋਂਗ ਹੈ, ਤੇ ਫਿਰ ਉਹ ਕਦੇ ਨਾ ਉਹ ਮੁੜ ਮੁੜ ਕੇ ਆਪਣੇ ਆਪ ਨੂੰ ਅਸਰਟ ਕਰਦੀ ਹੈ ਤੇ ਲੋਕਾਂ ਦੇ ਜਿਹੜੇ ਸਹੀ ਨੁਮਾਇੰਦੇ ਨੇ, ਉਹਨਾਂ ਨੂੰ ਜਿੱਤ ਹਾਸਲ ਕਰਨ ਦਾ ਜ਼ਰੀਆ ਬਣਦੀ। ਸੋ ਡੈਮੋਕ੍ਰੇਸੀ ਜਿਹੜੀ ਆ, ਉਹਨੂੰ ਸਟਰੋਂਗ ਕਰਨਾ ਬਹੁਤ ਜ਼ਰੂਰੀ ਹੈ।
ਇੱਥੇ ਹੀ ਅਸੀਂ ਆਪਣੀ ਅੱਜ ਦੀ ਗੱਲਬਾਤ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਸਾਰੀ ਇਸ ਗੱਲਬਾਤ ਬਾਰੇ ਤੁਹਾਡੀ ਕੋਈ ਟਿੱਪਣੀ ਹੋਵੇ, ਤੁਹਾਡੀ ਕੋਈ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਢਿੱਲੋਂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੰਡੂ ਜੀ, ਬਹੁਤ ਬਹੁਤ ਧੰਨਵਾਦ।